ਸਾਰੇ ਵੀਰਾਂ ਨੂੰ ਸਵਾਗਤ ਹੈ ਤੁਹਾਡਾ car store punjab page ਤੇ। ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਆ ਬਲੈਰੋ ਤੇ ਇੱਕ fortuner, ਬਾਈ ਸਿੱਧੂ ਟਰੈਕਟਰ ਵਾਲਿਆਂ ਦੇ ਖੜੀਆਂ ਨੇਗੇ। ਬਾਈ ਕੋਲੇ ਵਧੀਆ ਸਸਤੇ ਰੇਟਾਂ ਦੇ ਟਰੈਕਟਰ ਤੇ ਵਧੀਆ ਵਧੀਆ ਟਰੈਕਟਰ ਵੀ ਨੇਗੇ। ਆਜੋ ਬਾਈ ਮਣੀ ਨਾਲ ਅਸੀਂ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ?
ਹਾਂਜੀ ਬਾਈ, ਵਧੀਆ।
ਤੇ ਬਾਈ ਜੀ, ਆਪਾਂ ਨੂੰ ਪਹਿਲਾਂ ਗੱਡੀਆਂ ਬਾਰੇ ਥੋੜੀ ਜਿਹੀ ਡਿਟੇਲ ਦਿਓ ਇੱਕ।
ਹਾਂਜੀ ਵੀਰੇ, ਆਪਣੇ ਕੋਲ ਦੋ ਗੱਡੀਆਂ ਨੇ, fortuner 2013 ਮਾਡਲ, ਬਲੈਰੋ 2010 ਮਾਡਲ।
ਠੀਕ ਹੈ ਵੀਰੇ।
ਬਲੈਰੋ ਹੈਗੀ ਹੈ ਵੀਰੇ SLX segment ਚ, 2010 ਮਾਡਲ, ਫਸਟ ਓਨਰ ਦੀ, ਨਵੀਂ ਕਢਾਈ ਵੀ, ਆਪਣੀ ਆਪਦੀ car ਹੈ ਇਹ।
ਅੱਛਾ ਵੀਰੇ। ਅੱਛਾ, ਆਪਣੇ ਘਰ ਦੀ ਗੱਡੀ ਹੈ ਵੀਰੇ ਇਹ?
ਘਰ ਦੀ ਗੱਡੀ, ਨਵੀਂ ਕਢਾਈ ਵੀ, ਫਸਟ ਓਨਰ ਆਪਦੇ ਆਪਣੇ ਕੋਲੇ ਹੈ ਇਹ।
ਤੇ ਵੀਰੇ, ਕੋਈ ਐਕਸੀਡੈਂਟ ਤਾਂ ਨਹੀਂ ਹੈਗੀ ਕੋਈ car ਇਹ?
ਵੀਰੇ ਐਕਸੀਡੈਂਟ ਤਾਂ ਬਾਹਲੀ ਦੂਰ ਦੀ ਗੱਲ ਆ, ਕੋਈ ਝਰੀਟ ਵੀ ਨਹੀਂ ਹੈਗੀ। ਮਤਲਬ ਬੰਪਰ ਟੂ ਬੰਪਰ ਸਾਰੀ ਓਰੀਜਨਲ ਆ ਇਹ।
ਅੱਛਾ ਬਾਈ, ਚੈੱਕ ਕਰ ਲਓ ਤੁਸੀਂ, ਵੀਰ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਆ ਪੇਂਟ ਪੂੰਟ ਦੀ, ਐਕਸੀਡੈਂਟ ਦੀ, ਇੰਜਨ ਉਂਜਨ ਗੇਅਰ ਬਾਈ ਪੂਰਾ ਓਕੇ ਪਿਆ ਹੈਗਾ।
ਵੀਰੇ ਚੈੱਕ ਕਰਵਾ ਲਓ, ਜੇ ਮਤਲਬ ਮਾੜਾ ਜਿਹਾ ਕੋਈ ਛੋਟਾ ਜਿਹਾ ਦਾਗ ਵੀ ਪੇਂਟ ਦਾ ਹੋਇਆ, ਮਤਲਬ ਗੱਡੀ ਆਪਾਂ ਫ੍ਰੀ ਛੱਡਾਂਗੇ।
ਹਾਂ, ਠੀਕ ਆ ਬਾਈ ਜੀ। ਤੇ ਆਪਣਾ ਬਾਈ ਨੰਬਰ ਵੀ ਚੈੱਕ ਕਰਾ ਦਿਓ ਤੁਸੀਂ ਵੀਰ ਤੋਂ।
ਬੰਪਰ ਟੂ ਬੰਪਰ ਓਰੀਜਨਲ ਆ। ਹਾਂ, ਥੋੜੀ ਜਿਹੀ ਬੇਨਤੀ ਹੈ ਵੀਰੇ, ਇੱਕ ਨੰਬਰ ਆਪਾਂ ਨੇ ਇਹ ਨਾਲ ਨਹੀਂ ਦੇਣਾ, ਨੰਬਰ ਆਪਾਂ ਲਹਾ ਕੇ ਦੇਵਾਂਗੇ।
ਹਾਂਜੀ ਵੀਰੇ, ਠੀਕ
ਪਰਸਨਲ ਨੰਬਰ ਆਪਣਾ ਇਹ ਮਤਲਬ ਲਵਾਇਆ ਹੋਇਆ, ਨੰਬਰ ਨਹੀਂ ਨਾਲ ਦੇਣਾ VIP number 'ਚ।
ਠੀਕ, ਓਕੇ।
ਵੈਸੇ ਉਹ fortuner ਵੀ VIP number 'ਚ, ਉਹ ਆਪਾਂ ਨਾਲ ਦੇ ਦਾਂਗੇ, 0099 ਜਾਂ 0071 ਪਰਸਨਲ ਨੰਬਰ ਆ।
ਇਹ fortuner ਕਿੰਨੇ ਮਾਡਲ ਆ ਬਾਈ, ਕੀ ਓਨਰ ਆ ਇਹਦਾ?
ਇਹ ਸੈਕਿੰਡ ਓਨਰ 'ਚ ਆ ਗਈ, 2013 ਮਾਡਲ, 4x2 segment 'ਚ ਆ ਗਈ ਇਹ।
ਠੀਕ ਹੈ, ਠੀਕ।
2013 ਮਾਡਲ, ਸੈਕਿੰਡ ਓਨਰ ਦੀ car ਹੈ ਜੀ। ਨੰਬਰ ਇਹਦਾ VIP ਹੈ 00,
ਤੇ ਨੰਬਰ ਇਹਦਾ ਚੈੱਕ ਕਰ ਲਓ ਬਾਈ, 0099 fortuner ਹੈਗੀ ਤੇ ਉਧਰ 0071 ਆ, ਪਰ ਉਹ ਬਲੈਰੋ ਦਾ ਬਾਈ ਨੇ ਨੰਬਰ ਲਾ ਕੇ ਦੇਣਾਗਾ, ਉਹ ਨਾਲ ਨੰਬਰ ਦੇਣਾ ਨਹੀਂਗਾ।
ਇਹ ਨਾਲ ਦੇ ਦਾਂਗੇ ਜੀ। ਹਾਂਜੀ,
ਤੇ ਅੰਦਰੋਂ ਬਾਈ ਗੱਡੀ ਦੀ ਤੁਸੀਂ ਲੁੱਕ
ਅੰਦਰੋਂ ਕੰਡੀਸ਼ਨ ਵੀਰੇ ਵੈਲ ਐਂਡ ਗੁੱਡ ਆ, ਲੈਦਰ ਸੀਟਾਂ ਲੱਗੀਆਂ ਨੇ, ਸੀਟ ਕਵਰ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ ਅੰਦਰੋਂ
ਚੈੱਕ ਕਰਵਾ ਦਿਓ ਬਾਈ ਜੀ, ਕੈਮਰਾਮੈਨ ਸਾਡੇ ਮਾੜੀ ਅੰਦਰੋਂ ਗੱਡੀ ਦੀ ਵੀ ਲੁੱਕ ਚੈੱਕ ਕਰਵਾ ਦਿਓ ਤੁਸੀਂ। ਤੇ ਸੀਟਾਂ ਸੂਟਾਂ ਲੈਦਰ ਲੂਦਰ ਕਵਰ ਬਾਈ ਪੂਰੇ ਚੰਗੇ ਪਏ ਨੇ ਗੱਡੀ ਦੇ।
ਦੇਖ ਸਕਦੇ ਹੋ ਵੀਰੇ। ਮਿਊਜ਼ਿਕ ਪਲੇਅਰ ਸਾਰਾ ਕੁਝ ਓਕੇ ਆ ਵੀਰੇ, ਸਾਰਾ ਕੰਮ ਪ੍ਰੋਪਰ ਕੰਪਲੀਟ ਹੋਇਆ ਹੋਇਆ ਗੱਡੀ ਦਾ।
ਚੈੱਕ ਪਿਛਲੀਆਂ ਸੀਟਾਂ ਵੀ ਚੈੱਕ ਕਰਵਾ ਦਿਓ ਵੀਰੇ ਇੱਕ।
ਇਹਦੀ ਸਰਵਿਸ ਵੀ ਵੀਰੇ ਮੌਕੇ ਤੇ ਤਾਜ਼ੀ ਹੋਈ ਵੀ ਆ, ਜਮਾ ਤਾਜ਼ੀ, 1 ਰੁਪਿਆ ਵੀ ਨਹੀਂ ਲੱਗਦਾ ਸਰਵਿਸ ਤੇ ਵੀ।
ਲਓ ਵੀਰੋ, ਸਰਵਿਸ ਤੇ ਕੋਈ ਖਰਚਾ ਨਹੀਂ ਆਉਣਾ ਤੁਹਾਡਾ। ਗੱਡੀ ਚੈੱਕ ਕਰ ਲਓ, ਸਾਰੀ ਕੰਡੀਸ਼ਨ ਗੱਡੀ ਦੀ ਓਕੇ ਪਈ ਆ, ਮੈਟ ਮੂਟ ਸਾਰੇ ਗੱਡੀ ਦੇ ਤੁਸੀਂ ਚੈੱਕ ਕਰ ਲਓ। ਭਾਈ ਆਹ ਜਿਹੜੇ ਆਪਣੇ ਲਾਏ ਟਾਇਰ ਨੇਗੇ, ਇਹ ਤੁਸੀਂ ਗੱਡੀ ਦੇ ਨਾਲ ਹੀ ਦੇ ਦੋਗੇ?
ਵੀਰੇ ਟਾਇਰ ਨਾਲ ਦੇ ਦਾਂਗੇ, ਆਪਾਂ ਨੂੰ ਰਿੰਬ ਨਹੀਂ ਮਿਲਣੇ, ਰਿੰਬ ਓਰੀਜਨਲ ਜੋ ਕੰਪਨੀ ਵੱਲੋਂ ਆਉਂਦੇ ਨੇ ਸਿੰਪਲ ਰਿੰਬਾਂ 'ਚ ਉਹੀ ਦੇਵਾਂਗੇ।
ਹਾਂਜੀ ਵੀਰੇ। ਜਿਹੜੇ ਆਪਣੇ ਪਹਿਲਾਂ ਨਾਲ ਆਏ ਸੀਗੇ ਰਿਮ, ਇਹ ਤੁਸੀਂ ਰਿਮ ਉਹੀ ਪਏ ਨੇ ਕਿ ਕੋਈ ਹੋਰ ਨੇ ਤੁਹਾਡੇ ਕੋਲੇ?
ਉਹ ਨਹੀਂ, ਆਪਾਂ ਉਹੀ ਜਿਹੜੇ ਕੰਪਨੀ ਵੱਲੋਂ ਨਾਲ ਆਏ ਸੀ ਉਹੀ ਰਿੰਬ ਦੇਵਾਂਗੇ ਤੇ ਟਾਇਰ ਇਹ ਦੇ ਦਾਂਗੇ ਨਾਲ, ਕੱਲੇ ਰਿੰਬ ਚੇਂਜ ਕਰਾਂਗੇ।
ਅੱਛਾ ਬਾਈ ਦੇ ਰਿਮ, ਠੀਕ ਹੈ, ਠੀਕ ਹੈ ਬਾਈ। ਉਧਰ ਆਪਣੀ fortuner ਦੇ ਵੀ ਤੁਸੀਂ ਅੰਦਰੋਂ ਸੀਟ ਸੂਟ ਕਵਰ ਚੈੱਕ ਕਰਵਾ ਦਿਓ। ਪਹਿਲਾਂ ਇੱਕ ਬੇਨਤੀ ਹੈ ਕਿ ਬਲੈਰੋ ਦਾ ਤੁਸੀਂ ਬੋਨਟ ਚੱਕ ਕੇ ਇੰਜਨ ਉਂਜਨ ਚੈੱਕ ਕਰਵਾ ਦਿਓ ਤੁਸੀਂ।
ਹਾਂਜੀ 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 ਵੀਰੇ, ਹਾਂਜੀ। ਵੈਸੇ ਧੋਤਾ ਨਹੀਂ ਹਜੇ, ਵਾਸ਼ ਕਰਨ ਵਾਲਾ, ਬਾਕੀ ਗੱਡੀ ਸਾਰੀ ਮਤਲਬ ਵਧੀਆ ਗੁੱਡ ਆ ਜੀ ਕੰਡੀਸ਼ਨ ਦੀ।
ਓਕੇ ਪਈ ਹੈਗੀ, ਬਸ ਬਾਈ ਇੱਕ ਵਾਸ਼ ਕਰਨ ਵਾਲਾ ਗਾ ਇੰਜਨ ਦਾ, ਕੁਛ ਹੋਰ ਕਰਨ ਵਾਲਾ ਨਹੀਂ।
ਹਾਂਜੀ,
ਗੱਡੀ ਪੂਰੀ ਕੰਡੀਸ਼ਨ ਓਕੇ ਆ, ਫਸਟ ਓਨਰ ਦੀ ਗੱਡੀ ਹੈਗੀ। ਜਿਹੜੇ ਵੀ ਵੀਰ ਨੇ ਇਸ ਗੱਡੀ ਬਾਏ ਕਰਨੀ ਹੈਗੀ, ਸਾਡਾ ਸਕਰੀਨ ਤੇ ਨੰਬਰ ਚੱਲਦਾ ਹੋਊਗਾ, ਤੁਸੀਂ ਕੰਟੈਕਟ ਕਰ ਲਿਓ ਬਾਈ ਨਾਲ।
fortuner ਵੀ ਚੈੱਕ ਕਰਵਾ ਦਨੇ ਆਪਾਂ ਅੰਦਰੋਂ।
fortuner ਵੀ ਤੁਹਾਨੂੰ ਚੈੱਕ ਕਰਵਾਉਣੇ ਹੈਗੇ। ਇੱਕ ਪੇਜ ਸਬਸਕ੍ਰਾਈਬ ਕਰਕੇ ਆਉਣ ਵਾਲੇ ਵੀਰ ਦਾ ਬਾਈ ਫੁੱਲ ਮਾਨਤਾਨ ਕਰ ਦੋਗੇ ਜੀ?
ਵੀਰੇ ਤੁਹਾਡਾ ਨਾਂ ਲੈ ਕੇ ਆਊ, ਫੁੱਲ ਮਾਨਤਾਨ ਕਰਾਂਗੇ।
ਜੀ ਧੰਨਵਾਦ ਜੀ ਵੀਰੋ। ਆਜੋ ਤੁਹਾਨੂੰ fortuner ਦਾ ਵੀ ਬੋਨਟ ਚੱਕ ਕੇ ਇੰਜਨ ਵਗੈਰਾ ਚੈੱਕ ਕਰਵਾ ਦਿੰਨੇ ਹੈਗੇ।
ਹਾਂਜੀ ਹਾਂਜੀ,
ਬਸ ਇਹ ਵੀ ਵਾਸ਼ ਬੂਸ਼ ਕਰਨ ਵਾਲੀ ਆ ਵੀਰੇ, ਹਵਾ ਹੁਵਾ ਮਰਵਾਉਣ ਵਾਲੀ ਆ ਗੱਡੀ।
ਡੀਜ਼ਲ ਇੰਜਨ ਦੀ car.
ਸੀਲਡ ਨੇ ਵੀਰੇ ਦੋਨੇ ਗੱਡੀਆਂ?
ਵੀਰੇ, ਗਾਰੰਟੀ ਆਪਣੀ ਸੀਲਡ ਦੀ।
ਠੀਕ ਆ ਬਾਈ, ਚੈੱਕ ਕਰ ਲਓ ਵੀਰੇ ਬੋਨਟ।
ਦੋਨਾਂ ਗੱਡੀਆਂ ਦੀ ਇੰਜਨ ਗੇਅਰ ਦੀ ਗਾਰੰਟੀ ਆਪਾਂ, ਚਾਹੇ ਐਸਟੀਏ ਤੇ ਐਫੀਡੈਵਿਟ ਤੇ ਲਿਖ ਕੇ ਲੈ ਲੇ ਬੰਦਾ।
ਬੈਟਰੀਆਂ ਬੂਟਰੀਆਂ ਓਕੇ ਨੇ ਬਾਈ?
ਵੀਰੇ, ਇੱਕ ਨੰਬਰ ਨੇ, ਮਾੜੀ ਜੀ ਸੈਲਫ ਤੇ ਸਟਾਰਟ ਹੁੰਦੀ ਆ।
ਅੰਦਰੋਂ ਲੁੱਕ ਚੈੱਕ ਕਰਵਾ ਦਈਏ ਆਪਾਂ fortuner ਦੀ?
ਹਾਂਜੀ, ਜ਼ਰੂਰ ਜੀ।
ਛੱਡ ਦੋ, ਆਜੋ ਬਾਈ, ਅੰਦਰੋਂ ਵੀ ਲੁੱਕ ਚੈੱਕ ਕਰਵਾ ਦਿੰਦੇ ਆ। ਟਾਇਰ ਟੂਰ ਚੈੱਕ ਕਰਵਾ ਦੇ ਬਾਈ ਸਾਡੇ ਕੈਮਰਾਮੈਨ। ਗੱਡੀ ਦੇ ਚਾਰੇ ਟਾਇਰ, ਸਟਿੱਪਣੀਆਂ ਸਟੁੱਪਣੀਆਂ ਨਾਲ ਨੇ ਬਾਈ ਦੂਜੀਆਂ ਗੱਡੀਆਂ ਦੇ?
ਸਾਰਾ ਕੁਝ ਨਾਲ ਆ ਵੀਰੇ, ਬਲੈਰੋ ਦੇ ਵੀ ਨਾਲ ਆ, ਦੋਨਾਂ ਦੇ ਨਾਲ ਨੇ।
ਇਧਰੋਂ ਚੈੱਕ ਕਰ ਲਓ ਬਾਈ ਤੁਸੀਂ, ਅੰਦਰੋਂ ਲੁੱਕ ਚੈੱਕ ਕਰ ਲਓ fortuner ਦੀ। ਅੰਦਰੋਂ ਸੀਟ ਸੂਟ ਕਵਰ ਚੈੱਕ ਕਰਵਾ ਦੇ ਮੇਰਾ ਵੀਰ। ਤੇ ਪਿੱਛੋਂ ਡਿੱਗੀਆਂ ਡੁੱਗੀਆਂ ਸਭ ਕੁਝ ਓਕੇ ਨੇ ਬਾਈ?
ਬਿਲਕੁਲ ਓਕੇ ਵੀਰੇ ਸਾਰਾ, 1 ਰੁਪਿਆ ਨਹੀਂ ਭਾਲਦੀ, ਕੱਲਾ ਡੀਜ਼ਲ ਪਾ ਕੇ ਚਲਾਉਣ ਵਾਲੀਆਂ ਗੱਡੀਆਂ ਨੇ ਵੀ, ਡੀਜ਼ਲ ਤੋਂ ਬਿਨਾ ਕੋਈ ਇੱਕ ਵੀ ਖਰਚਾ ਨਹੀਂ ਦਿੰਦੀ ਗੱਡੀ।
ਪਿੱਛੋਂ ਲੁੱਕ ਚੈੱਕ ਕਰ ਲਓ ਵੀਰ, ਪੂਰੀਆਂ ਘੈਂਟ ਗੱਡੀਆਂ ਪਈਆਂ ਨੇਗੀਆਂ।
ਦੋਨੇ ਗੱਡੀਆਂ ਵੀਰੇ ਕੱਲਾ ਡੀਜ਼ਲ ਪਾ ਕੇ ਚਲਾਉਣ ਵਾਲੀਆਂ ਨੇ।
ਤੇ ਆਪਣਾ ਚੈੱਕ ਕਰੋ ਵੀਰੇ।
ਸਰਵਿਸ ਵੀਰੇ ਇਹਦੀ ਵੀ ਜਮਾ ਤਾਜੀ ਹੋਈ ਵੀ ਆ।
ਅੱਛਾ ਵੀਰੇ।
ਤੇ ਇੱਕ ਸਰਵਿਸ ਦੋਨਾਂ ਦੀ, ਮਤਲਬ ਸਰਵਿਸ ਰਿਕਾਰਡ ਨੇ, ਕੋਈ ਮੀਟਰ ਬੈਕ ਵਾਲਾ ਸਿਸਟਮ ਨਹੀਂ, ਤਾਜ਼ੀਆਂ ਸਰਵਿਸਾਂ ਹੋਈਆਂ ਵੀ ਨੇ ਦੋਵਾਂ ਦੀਆਂ।
ਹੋਰ ਆਪਣੇ ਕੋਲੇ ਬਾਈ ਸੰਦ ਟਰੈਕਟਰ ਵਗੈਰਾ ਜਿਵੇਂ ਆ ਖੜੇ ਨੇਗੇ, ਆਪਣੇ ਵੇਚਣ ਵਾਲੇ ਨੇ ਟਰੈਕਟਰ?
ਟਰੈਕਟਰ, ਹਾਂਜੀ ਵੀਰੇ, ਟਰੈਕਟਰ ਵੀ ਆਪਣੇ ਕੋਲ ਹਰ ਇੱਕ ਮਾਡਲ ਹੁੰਦਾ।
ਆਜੋ ਬਾਈ, ਥੋੜੀ ਆਪਾਂ ਤੁਹਾਨੂੰ ਟਰੈਕਟਰਾਂ ਦੀ ਵੀ ਲੁੱਕ ਚੈੱਕ ਕਰਵਾ ਦਿੰਦੇ ਹੈਗੇ। ਅੰਦਰ ਬਾਈ ਕੋਲੇ ਬਹੁਤ ਸੰਦ ਸੁੰਦ ਖੜੇ ਨੇਗੇ।
ਟਰੈਕਟਰ ਵੀਰੇ ਥੋੜਾ ਜਿਹਾ ਨਾ ਸੀਜ਼ਨ ਦਾ ਟਾਈਮ ਕਰਕੇ, ਕਣਕ ਦੀ ਵਾਢੀ ਚੱਲਦੀ ਕਰਕੇ ਹੁਣ ਮਤਲਬ ਧੋਤੇ ਧੁੱਤੇ ਨਹੀਂ, ਉਵੇਂ ਹੀ ਖੜੇ ਨੇ ਬਾਹਰੇ, ਗਰਦਾ ਗੁਰਦਾ ਪਾਈ ਜਾਂਦਾ, ਬਾਹਰ ਖੜੇ ਰਹਿੰਦੇ ਨੇ।
ਬਾਈ ਆ ਤੂੜੀ ਦੇ ਸੀਜ਼ਨ ਕਰਕੇ।
ਹਾਂਜੀ, 60 60 ਆ ਗਿਆ ਜਿਵੇਂ ਆਪਣੇ ਕੋਲੇ, ਜੌਂਡੀਅਰ ਆ ਗਿਆ 19 ਮਾਡਲ, ਕਾਲੇ ਇੰਜਨ ਚ ਆ ਗਿਆ, ਬਹੁਤ ਡਿਮਾਂਡ ਰਹਿੰਦੀ ਆ ਟਰੈਕਟਰ ਦੀ, 5310।
19 ਮਾਡਲ ਆ ਵੀਰੇ ਇਹ? ਠੀਕ ਹੈ, ਠੀਕ ਹੈ ਵੀਰੇ। ਤੇ ਆ ਇੱਧਰ ਹਾਲੈਂਡ ਆ ਗਿਆ ਹੈ।
ਹਾਂਜੀ, 3602 ਆ ਗਿਆ, 2019 ਮਾਡਲ। ਤਕਰੀਬਨ ਹੁੰਦੇ ਟਰੈਕਟਰ ਆਪਣੇ ਕੋਲ ਸਾਰੇ ਫਸਟ ਓਨਰ ਨੇ। 60 55 ਦਿਖਾਉਣੇ ਆ ਤੁਹਾਨੂੰ।
ਠੀਕ ਹੈ। ਲੋਨ ਵੀਰੇ ਕਰਵਾ ਦਿੰਦੇ ਹੋਗੇ ਫਿਰ?
ਲੋਨ ਵੀਰੇ ਗੱਡੀ ਤੇ ਵੀ ਹੋ ਜਾਊਗਾ ਤੇ ਟਰੈਕਟਰ ਤੇ ਵੀ ਹੋ ਜਾਊਗਾ।
ਠੀਕ ਹੈ ਵੀਰੇ।
ਗੱਡੀ ਬਲੈਰੋ ਤੇ ਨਹੀਂ ਹੋਣਾ ਵੀਰੇ, 10 ਮਾਡਲ ਆ ਗਈ, ਨੀਵਾਂ ਮਾਡਲ ਆ ਗਿਆ, ਉਹ ਤੇ ਲੋਨ ਨਹੀਂ ਹੋਣਾ।
ਠੀਕ ਹੈ, ਠੀਕ ਹੈ। ਠੀਕ ਹੈ
fortuner ਤੇ ਲੋਨ ਕਰਵਾ ਦਾਂਗੇ ਆਪਾਂ।
ਠੀਕ ਹੈ ਜੀ ਵੀਰੇ। ਲਓ ਜੀ ਵੀਰੇ, ਤੁਹਾਨੂੰ ਲੋਨ ਦੀ ਫੈਸਿਲਿਟੀ ਵੀ ਬਾਈ ਨੇ ਆਪ ਹੀ ਦਿੱਤੀ ਹੈਗੀ, ਸਾਰਾ ਕੁਝ ਬਾਈ ਆਪ ਕਰਵਾ ਕੇ ਦੇਣਗੇ।
ਹਾਂਜੀ, 60 55 ਝੋਟਾ ਗੇਅਰ ਚ ਆ ਗਿਆ ਜੀ ਇਹ। ਹਾਂਜੀ।
ਅੰਦਰ ਵੀ ਆਜੋ, ਤੁਹਾਨੂੰ ਟਰੈਕਟਰ ਦਿਖਾ ਦਿੰਨੇ ਹੈਗੇ, ਹੋਰ ਵੀ ਬਹੁਤ ਟਰੈਕਟਰ ਖੜੇ ਨੇਗੇ।
ਹਾਂਜੀ।
ਤੇ ਇੱਧਰ ਜਿਵੇਂ ਆ ਜੀਪ ਖੜੀ ਆ ਬਾਈ, ਇਹ ਊਂ ਰੱਖੀ ਹੋਈ ਹੈ ਕਿ ਇਹ ਵੀ ਅੱਛਾ, ਇਹ ਸ਼ੌਂਕ ਨੂੰ ਰੱਖੀ ਹੋਈ ਹੈਗੀ।
ਇਹ ਤਾਂ ਸ਼ੌਂਕ ਨੂੰ ਰੱਖੀ ਹੈ ਵੀਰੇ, ਇਹ ਸੇਲ ਨਹੀਂ। ਹਾਂਜੀ।
ਆਹ ਟਰੈਕਟਰ ਦੇਖ ਲਓ ਬਾਈ, 4x4 ਬਹੁਤ ਵੱਡੇ।
ਹਾਂਜੀ, 65 HP ਦਾ ਆ ਗਿਆ, 655 4x4 ਆ, ਕੰਡੀਸ਼ਨ ਚੈੱਕ ਕਰ ਸਕਦੇ ਹੋ।
ਕੀ ਡਿਮਾਂਡ ਹੈਗੀ ਬਾਈ ਵੈਸੇ ਇਹਦੀ ਟਰੈਕਟਰ ਦੀ?
ਇਹ ਵੀਰੇ ਆਪਾਂ ਦੇ ਦਾਂਗੇ 10.5 ਲੱਖ ਦਾ।
ਠੀਕ ਆ, ਲਓ ਜੀ, 10.5 ਲੱਖ ਦਾ। ਕਿੰਨੇ ਮਾਡਲ ਆ ਵੀਰੇ ਇਹ?
ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ, ਬਾਕੀ ਇਹ ਮਾਡਲ 2021 ਹੈ ਵੀਰੇ, ਸੌਰੀ, 2023 ਮਾਡਲ ਹੈ ਵੀਰੇ।
ਮਾਡਲ ਕਿੰਨੇ ਆ ਇਹ? ਠੀਕ ਹੈ, ਠੀਕ ਹੈ। ਲੁੱਕ ਚੈੱਕ ਕਰ ਲਓ ਵੀਰੇ।
ਹਾਂਜੀ।
ਆਜੋ, ਤੁਹਾਨੂੰ fortuner ਤੇ ਬਲੈਰੋ ਕੋਲ ਹੀ ਲੈ ਕੇ ਚੱਲਦੇ ਆ, ਉਹਦੇ ਰੇਟ ਵਗੈਰਾ ਬਾਈ ਹੁਣ ਮੂੰਹੋਂ ਦੱਸੂਗਾ ਸਾਰਾ ਕੁਝ। ਹਾਂਜੀ ਵੀਰੇ, ਬਾਈ ਤੋਂ ਆਪਾਂ ਹੁਣ ਰੇਟ ਬਾਰੇ ਜਾਣਕਾਰੀ ਲੈਣੇ ਹੈਗੇ, ਨਾਲੇ ਲੋਨ ਬਾਰੇ ਪੁੱਛਦੇ ਆ ਬਾਈ ਕਿੰਨਾ ਕੁ ਕਰਵਾ ਕੇ ਦੇਣਗੇ। ਬਾਈ, ਇਹ fortuner ਦਾ ਪਹਿਲਾਂ ਸਾਨੂੰ ਰੇਟ ਦੱਸ ਦਿਓ ਕਿੰਨਾ ਹੈਗਾ ਫੁੱਲ ਰੇਟ।
ਵੀਰੇ, ਇਹਦਾ ਮਤਲਬ ਰੇਟ ਤਾਂ ਜਿਵੇਂ ਮੰਗਣ ਚ ਤਾਂ ਆਪਾਂ ਚਾਹੇ 13 ਲੱਖ ਮੰਗ ਲਈਏ, 13 ਮਾਡਲ ਆ, ਪਰ ਆਪਾਂ ਮਤਲਬ ਫਿਕਸ ਪ੍ਰਾਈਸ, ਮਤਲਬ ਇੱਕ ਤੋਹਫਾ ਹੀ ਲੈ ਕੇ ਆਏ ਆ, ਡੀਲ ਇਹ ਆਪਾਂ ਦੇ ਦਾਂਗੇ ਆਪਾਂ ਤੁਹਾਨੂੰ 7.5 ਲੱਖ ਦੀ।
ਠੀਕ ਠੀਕ ਹੈ ਵੀਰੇ। ਲਓ ਜੀ ਵੀਰੇ, ਸਿਰਫ ਬਾਈ ਨੇ 7.5 ਲੱਖ ਰੁਪਇਆ ਮੰਗਿਆ।
ਹਾਂ ਜਾਂ ਨਾ ਵਾਲਾ ਰੇਟ ਆ ਵੀਰੇ,
ਕਿਤੇ ਵੀ punjab 'ਚ, ਇੰਡੀਆ 'ਚ ਵੀ ਕਿਸੇ ਨੇ ਤੁਹਾਨੂੰ ਇਹ ਰੇਟ ਦੇਣਾ ਨਹੀਂ।
0099 ਨੰਬਰ 'ਚ 7.5 ਲੱਖ 'ਚ ਤੁਹਾਨੂੰ ਮਿਲ ਗਈ ਕਹਿ ਦਿਓ।
ਨੰਬਰ ਆਗਾ। ਨਾਲੇ ਚੈੱਕ ਕਰ ਲਓ, ਸੈਕੰਡ ਓਨਰ ਆ ਗਈ ਗੱਡੀ।
ਬੰਪਰ ਟੂ ਬੰਪਰ ਇਹ ਵੀ ਓਰੀਜਨਲ ਦੀ ਗਾਰੰਟੀ ਵੀਰੇ ਆਪਾਂ ਦਵਾਂਗੇ ਵੀ ਓਰੀਜਨਲ ਆ।
ਬਾਈ ਨੇ ਸਾਰੀ ਗਾਰੰਟੀ ਦੇਣੀ ਆ, ਜਿੱਥੇ ਮਰਜ਼ੀ ਲਿਖਵਾ ਲਿਓ। 7.5 ਲੱਖ ਰੁਪਇਆ ਸਿਰਫ। ਤੇ ਬਲੈਰੋ ਦਾ ਬਾਈ ਰੇਟ ਕੀ ਦੇਣਾ ਆਪਾਂ ਨੇ?
ਬਲੈਰੋ ਵੀਰੇ ਆਪਾਂ ਨੰਬਰ ਲਹਾ ਕੇ ਦਵਾਂਗੇ, ਨੰਬਰ ਤੋਂ ਬਿਨਾ ਆਪਾਂ 3.5 ਲੱਖ ਦੀ ਦੇ ਦਾਂਗੇ। ਓਰੀਜਨਲਟੀ ਦੀ ਗਾਰੰਟੀ ਆ, ਝਰੀਟ ਦੀ ਗਾਰੰਟੀ ਆ ਵੀਰੇ ਵੀ।
ਠੀਕ ਹੈ ਬਾਈ, ਬਲੈਰੋ ਦੀ ਬਾਈ ਨੇ ਫੁੱਲ ਗਾਰੰਟੀ ਲੈਤੀ ਕਿ ਸਿਰਫ 3.5 ਲੱਖ ਰੁਪਇਆ ਮੰਗਿਆਗਾ, ਫਸਟ ਓਨਰ ਆ ਗਈ।
ਹਾਂ ਜਾਂ ਨਹੀਂ ਹੈ ਵੀਰੇ, 3.5
ਨੰਬਰ ਲਹਾਉਣਾ ਹੈਗਾ ਬਾਈ ਨੇ, ਇੱਕ ਰਿਮ ਬਦਲ ਕੇ ਦੇਣੇ ਨੇਗੇ ਬਾਈ ਨੇ, ਓਰੀਜਨਲ ਰਿਮਾਂ 'ਚ ਦੇਣੀ ਆ ਸਿਰਫ 3.5 ਲੱਖ ਦੀ। ਲੈ ਜਾਓ ਵੀਰੇ, ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ 98765 91409। ਇੱਕ ਬਾਈ ਤੁਸੀਂ ਆਪਦਾ ਨੰਬਰ ਵੀ ਦੇ ਦਿਓ ਤੁਸੀਂ, ਕਿੰਨਾ ਨੰਬਰ ਆ ਗਿਆ ਆਪਣਾ?
78888 12259 ਜੀ।
ਲਓ ਜੀ ਵੀਰੋ, ਕੰਟੈਕਟ ਕਰ ਲਓ, ਪੇਜ ਸਬਸਕ੍ਰਾਈਬ ਕਰਕੇ ਆਇਓ। ਬਾਕੀ ਸਿੱਧੂ ਟਰੈਕਟਰ ਦੇ ਨਾਂ ਤੇ ਆਪਣਾ ਬਾਈ ਦਾ ਟਰੈਕਟਰਾਂ ਦਾ ਵੀ ਪੇਜ ਹੈਗਾ, ਤੁਸੀਂ ਕੰਟੈਕਟ ਕਰੋ, ਬਾਈ ਕੋਲ ਵਧੀਆ ਟਰੈਕਟਰ ਵੀ ਨੇਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਅਕਾਲ ਜੀ।